ਹੇਮਕੁੰਟ ਸਾਹਿਬ ਜਾ ਰਹੇ ਸੀ, ਰਸਤੇ 'ਚ ਲਵਲੀ ਦੇ ਕੋਲ ਗੱਡੀ ਪੈਂਚਰ ਹੋਈ ਹੈ। ਪੈਂਚਰ ਲਾ ਕੇ ਤੇ ਇਹ ਬਹਿਣ ਲੱਗੇ ਸੀ ਗੱਡੀ 'ਚ, ਤੇ ਮਗਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਗਈ ਖਿੱਚ ਕੇ ਕੁਚਲ ਤੇ। ਦੋ ਜਣਿਆਂ ਦੀ ਮੌਕੇ ਤੇ ਡੈਡ ਹੋ ਗਈ। ਉਹ ਤੇ ਵੀ ਹੈਗੇ ਸੀ, ਰੀਟਾ ਗੱਡੀ ਸੀ, ਹੈ ਹੁਸ਼ਿਆਰਪੁਰ ਦੇ ਸੀ, ਤੇ ਸ਼ਰਾਬ ਬਹੁਤ ਜ਼ਿਆਦਾ ਉਹਨਾਂ ਦੋਨਾਂ ਨੇ ਪੀਤੀ, ਉਹਨਾਂ ਕੋਲ ਖਲੋਤਾ ਨਹੀਂ ਜਾਣ ਡਿਆ। ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਦ- ਪੰਜ ਸੱਤ ਨਿਕਲੀਆਂ ਨਾਲ। ਮੇਰਾ ਭਤੀਜਾ ਨਰਿੰਦਰ ਸਿੰਘ ਜੋ ਇੱਥੋਂ ਜਾ ਰਹੇ ਸੀ, ਹੇਮਕੁੰਟ ਸਾਹਿਬ ਜਾ ਰਹੇ ਸੀ, ਰਸਤੇ 'ਚ ਲਵਲੀ ਦੇ ਕੋਲ ਗੱਡੀ ਪੈਂਚਰ ਹੋਈ ਹੈ। ਪੈਂਚਰ ਲਾ ਕੇ ਤੇ ਇਹ ਬਹਿਣ ਲੱਗੇ ਸੀ ਗੱਡੀ 'ਚ, ਤੇ ਮਗਰੋਂ ਗੱਡੀ ਆਈ ਹੈ ਤੇ ਇਹਨਾਂ ਦੋਨਾਂ ਜਣਿਆਂ ਨੂੰ ਲੈ ਗਈ ਖਿੱਚ ਕੇ ਕੁਚਲ ਤੇ, ਤੇ ਇਹਨਾਂ ਦੀ ਜਾ ਕੇ ਮੌਕੇ ਤੇ।
ਕਿੰਨੇ ਜਣੇ ਦੀ?
ਦੋ ਜਣਿਆਂ ਦੀ ਮੌਕੇ ਤੇ ਡੈਡ ਹੋ ਗਈ।
ਦੂਸਰਾ ਕਿੱਥੋਂ ਦਾ?
ਦੂਸਰਾ ਅੰਮ੍ਰਿਤਸਰ ਦਾ ਹੈ।
ਕਿੰਨੇ ਜਣੇ ਗਏ ਸੀ?
ਵੀ ਛੇ ਜਣੇ ਇੱਥੋਂ ਤੇ ਦੋ ਜਣੇ ਇੱਥੋਂ ਅੰਮ੍ਰਿਤਸਰੋਂ, ਅੱਠ ਜਣੇ ਗਏ ਸੀ।
ਅੱਠ, ਦੋ ਗੱਡੀਆਂ?
ਦੋ ਗੱਡੀਆਂ। ਉਹ ਤੇ ਵੀ ਹੈਗੇ ਸੀ, ਰੀਟਾ ਗੱਡੀ ਸੀ, ਹੈ ਹੁਸ਼ਿਆਰਪੁਰ ਦੇ ਸੀ, ਤੇ ਸ਼ਰਾਬ ਬਹੁਤ ਜ਼ਿਆਦਾ ਉਹਨਾਂ ਦੋਨਾਂ ਨੇ ਪੀਤੀ, ਉਹਨਾਂ ਕੋਲ ਖਲੋਤਾ ਨਹੀਂ ਜਾਣ ਡਿਆ। ਤੇ ਵਿੱਚੋਂ ਵੇਖਿਆ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਦ- ਪੰਜ ਸੱਤ ਨਿਕਲੀਆਂ ਨਾਲ, ਤੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਨਾ, ਤੇ ਉਹਨਾਂ ਨੂੰ ਪੁਲਿਸ ਨੇ ਫੜ ਲਿਆ, ਕਬਜ਼ੇ 'ਚ ਲੈ ਲਿਆ।
ਕਿਸ ਤਰ੍ਹਾਂ ਘਟਨਾ?
ਇਸ ਤਰ੍ਹਾਂ ਗੱਲ ਹੋਈ, ਕਿੱਥੋਂ ਟੋਟਲ ਅੱਠ ਜਣੇ ਇੱਥੋਂ ਗਏ ਸੀ, ਹੇਮਕੁੰਟ ਸਾਹਿਬ ਨੂੰ ਗਏ ਸੀ, ਛੇ ਫਤਿਹਗੜ੍ਹ ਚੂੜੀਆਂ ਤੇ ਦੋ ਅੰਮ੍ਰਿਤਸਰ ਤੋਂ, ਤੇ ਦੋ ਗੱਡੀਆਂ ਦੇ ਵਿੱਚ ਗਏ। ਤੇ ਜਦ ਇਹ ਅ, ਜਲੰਧਰ ਲਾਗੇ ਜ- ਲਵਲੀ ਯੂਨੀਵਰਸਿਟੀ ਲਾਗੇ ਪਹੁੰਚੇ ਤੇ ਉੱਥੇ ਉਹਨਾਂ ਦੀ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਤੇ ਟਾਇਰ ਪੈਂਚਰ ਲਾ ਕੇ ਗੱਡੀ 'ਚ ਬਹਿਣ ਲੱਗੇ, ਤੇ ਜਦ ਇਹ ਗੱਡੀ 'ਚ ਬਹਿਣ ਲੱਗੇ, ਮਗਰੋਂ ਦੋ ਗੱਡੀ ਆਈ, ਇਹਨਾਂ ਨੂੰ ਉਡਾ ਕੇ ਲੈ ਗਈ ਦੋ ਜਣਿਆਂ ਨੂੰ, ਤੇ ਦੋਵਾਂ ਮੌਕੇ ਤੇ ਡੈਥ ਉਹਨਾਂ ਦੋਨਾਂ ਦੀ ਹੋ
ਫਤਿਹਗੜ੍ਹ?
ਗਈ। ਇੱਕ ਫਤਿਹਗੜ੍ਹ ਚੂੜੀਆਂ ਤੋਂ ਸੀ ਨਰਿੰਦਰ ਸਿੰਘ ਤੇ ਇੱਕ ਅੰਮ੍ਰਿਤਸਰ ਤੋਂ ਸੀ ਜਿਨ੍ਹਾਂ ਦੀ ਗੱਡੀ ਸੀ।
ਇਹ ਜੀ ਕੁਆਰਾ?
ਇਹ ਹਾਂਜੀ, ਇੱਕ ਵਾਰ ਸੀ, ਦੂਸਰੇ ਜਿਹੜੇ ਅੰਮ੍ਰਿਤਸਰ ਵਾਲੇ ਉਹਨਾਂ ਦੇ ਵਿਆਹੇ ਸੀ।
ਦੋ ਦੋ ਬੱਚੇ?
ਹਾਂਜੀ, ਦੋ ਬੱਚੇ ਉਹਨਾਂ ਦੇ।